ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਸਾਰੇ ਠੀਕ ਠਾਕ ਹਾਂ। ਤੇ ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਪੋਰਟ ਕਰਿਓ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਛਾ, ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕਿਸੇ ਟੌਪਿਕ ਤੇ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਦੱਸਿਓ ਤਾਂ ਜੋ ਤੁਹਾਡੇ ਸਾਰੇ ਕਨਸੈਪਟ ਕਲੀਅਰ ਹੋ ਜਾਣ। ਠੀਕ ਹੈ ਜੀ। ਸਕਿੱਪ ਕਰਕੇ ਜ਼ਰੂਰ ਨਾ ਦੇਖਿਓ ਪਲੀਜ਼। ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕਵੈਸਟ ਹੈ ਵੀ ਜੋ ਵੀ ਇਹ ਗੁਰਬਾਣੀ ਬਾਰੇ ਜੋ ਵੀ ਮੈਂ ਵੀਡੀਓ, ਜੋ ਵੀ ਆਪਣੇ ਜੋ ਵੀ ਵਿਚਾਰ ਸ਼ੇਅਰ ਕਰਦੀ ਹਾਂ ਗੁਰਬਾਣੀ ਬਾਰੇ, ਠੀਕ ਹੈ ਜੀ, ਤੇ ਉਹ ਮੇਰੇ ਕੋਈ ਆਪਣੇ ਵਿਚਾਰ ਨਹੀਂ ਹੁੰਦੇਗੇ। ਗੁਰਸਿੱਖਾਂ ਕੋਲੋਂ, ਮਹਾਂਪੁਰਖਾਂ ਪੁਰਸ਼ਾਂ ਕੋਲੋਂ ਕੋਈ ਉਹਨਾਂ ਦੀਆਂ ਕਥਾਵਾਂ ਸੁਣ ਕੇ ਕੋਈ ਵੀ ਆਪਣਾ ਜਿਹੜਾ ਵੀ ਵਿਚਾਰ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ, ਉਹ ਉਹਨਾਂ ਦੇ ਵਿਚਾਰ ਹੀ ਹੁੰਦੇ, ਮੇਰਾ ਆਪਣਾ ਕੋਈ ਵਿਚਾਰ ਨਹੀਂ ਹੁੰਦਾ, ਕਿਉਂਕਿ ਛੋਟੀ ਜਿਹੀ ਨਿਮਾਣੀ ਜਿਹੀ ਜਿੰਦ ਨੂੰ ਇੰਨੀ ਗਿਆਨ, ਇੰਨਾ ਆਪਾਂ ਜਾਂ ਇੰਨੇ ਯੋਗ ਆਪਣੇ ਆਪ ਨੂੰ ਆਪਾਂ ਨਹੀਂ ਸਮਝਦੇਗੇ ਵੀ ਆਪਾਂ ਕਿਸੇ ਨੂੰ ਗੁਰਬਾਣੀ ਪ੍ਰਤੀ ਵਿਚਾਰ ਦੇ ਸਕੀਏ। ਠੀਕ ਹੈ ਜੀ। ਤਾਂ ਇਹ ਤੋਂ ਪਹਿਲਾਂ ਹੁਣ ਵੀਡੀਓ ਮੈਂ ਇੱਕ ਪਾਈ ਸੀਗੀ ਚੁਪਹਿਰਾ ਸਾਹਿਬ ਕੀ ਹੁੰਦਾ ਹੈਗਾ ਤੇ ਚੁਪਹਿਰਾ ਸਾਹਿਬ ਕਿਹੜੇ ਗੁਰਦੁਆਰੇ ਕੱਟਿਆ ਜਾਂਦਾ ਤੇ ਇਸਦੀ ਕੀ ਟਾਈਮਿੰਗ ਹੈ। ਠੀਕ ਹੈ ਜੀ। ਅੱਜ ਦੀ ਜਿਹੜੀ ਵੀਡੀਓ ਉਹ ਵੀ ਚੁਪਹਿਰਾ ਸਾਹਿਬ ਬਾਰੇ ਹੈ। ਤੇ ਸੰਗਤਾਂ ਦੇ ਕਈ ਤਰ੍ਹਾਂ ਦੇ ਸਵਾਲ ਹੁੰਦੇ ਆ ਵੀ ਚੁਪਹਿਰਾ ਸਾਹਿਬ ਕੀ ਅਸੀਂ ਘਰ ਦੇ ਵਿੱਚ ਕੱਟ ਸਕਦੇ ਹਾਂ ਤੇ ਜੇ ਅਸੀਂ ਕੱਟ ਸਕਦੇ ਹਾਂ ਤੇ ਉਹਦੀ ਕੀ ਮਰਿਆਦਾ ਹੈ। ਹਾਂਜੀ ਸੰਗਤ ਜੀ, ਆਪਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਜ਼ਰੂਰ ਕੱਟ ਸਕਦੇ ਹਾਂ। ਠੀਕ ਹੈ ਜੀ। ਤੇ ਇਹਦੇ ਲਈ ਆਪਾਂ ਨੂੰ ਜਾਂ ਤਾਂ ਘਰ ਦੇ ਵਿੱਚ ਤੁਸੀਂ ਕਿਤੇ ਬੈਠ ਕੇ ਚੁਪਹਿਰਾ ਸਾਹਿਬ ਕੱਟ ਸਕਦੇ ਹੋ, ਹੈ ਨਾ, ਕੁਝ ਸੱਚੀ ਸੁੱਚੀ ਜਗ੍ਹਾ 'ਤੇ, ਤੇ ਜਾਂ ਫਿਰ ਆਪਣਾ ਜਿਹੜਾ ਨਜ਼ਦੀਕੀ ਕੋਈ ਗੁਰਦੁਆਰਾ ਹੁੰਦਾ ਹੈਗਾ ਉੱਥੇ ਕੱਟ ਸਕਦੇ ਹਾਂ। ਅੱਛਾ, ਇਹਦੇ ਲਈ ਦੋ ਜੁਗਤੀਆਂ ਹੈਗੀਆਂ ਨੇ। ਪਹਿਲੀ ਜੁਗਤੀ ਤਾਂ ਇਹ ਹੈ ਵੀ ਜਿਸ ਦਿਨ ਸੰਡੇ ਹੁੰਦਾ, 12 ਤੋਂ ਲੈ ਕੇ 4 ਵਜੇ ਤੱਕ ਚੁਪਹਿਰਾ ਸਾਹਿਬ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਤੇ ਉਹ ਆਪਣੇ ਕੋਲ ਲਾਈਵ ਵੀ ਫੋਨਾਂ 'ਤੇ ਆ ਜਾਂਦਾ ਹੈਗਾ ਤੇ ਟੀਵੀ 'ਤੇ ਵੀ ਲਾਈਵ ਆ ਜਾਂਦਾ ਹੈਗਾ ਉਹ। ਤਾਂ ਪਹਿਲੀ ਜੁਗਤੀ ਇਹ ਹੈ ਵੀ ਕੇਸੀ ਇਸ਼ਨਾਨ ਕਰਕੇ ਤੇ ਆਪਾਂ ਦੇਗ ਬਣਾ ਕੇ ਕੋਲ ਸੁੱਚੇ ਕਿਸੇ ਭਾਂਡੇ ਦੇ ਵਿੱਚ ਜਲ ਰੱਖ ਕੇ, ਜੋਤ ਜਗਾ ਕੇ ਤੇ ਆਪਾਂ ਉਹਨਾਂ ਨਾਲ ਲਾਈਵ ਦੇ ਵਿੱਚ ਉਸ ਤਰ੍ਹਾਂ ਆਪਾਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਬਾਣੀ ਸੰਗਤੀ ਰੂਪ ਦੇ ਵਿੱਚ ਆਪਣੀ ਉੱਥੇ ਹਾਜ਼ਰੀ ਲੱਗ ਜਾਂਦੀ ਹੈ। ਠੀਕ ਹੈ ਜੀ, 12 ਤੋਂ ਲੈ ਕੇ 4 ਵਜੇ ਤੱਕ। ਜਿਹੜਾ 1:30 ਵਜੇ ਤੋਂ ਲੈ ਕੇ 1:45 ਤੱਕ ਬ੍ਰੇਕ ਹੁੰਦੀ, ਉਹਦੇ ਵਿੱਚ ਆਪਾਂ ਜਲ ਪਾਣੀ ਛਕ ਸਕਦੇ ਹਾਂ ਆਪਦਾ। ਉਹਤੋਂ ਬਾਅਦ ਬੜੇ ਅਦਬ ਦੇ ਨਾਲ ਹੱਥ ਮੂੰਹ ਧੋ ਕੇ ਤੇ ਗੁਟਕਾ ਸਾਹਿਬ ਲੈ ਕੇ ਆਪਾਂ ਫਿਰ ਜਿਹੜਾ ਉਹ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਉਹ ਆਪਾਂ ਕਰ ਸਕਦੇ ਹਾਂ। ਠੀਕ ਹੈ ਜੀ। ਅੱਛਾ, ਦੂਜੀ ਜੁਗਤੀ ਇਹ ਹੈ ਕਿ ਜੇ ਆਪਾਂ ਲਾਈਵ ਹੋ ਕੇ ਚੁਪਹਿਰਾ ਸਾਹਿਬ ਨਹੀਂ ਕੱਟਣਾ, ਫਿਰ ਆਪਾਂ ਉਸੇ ਤਰ੍ਹਾਂ ਕੇਸੀ ਇਸ਼ਨਾਨ ਕਰਕੇ, ਦੇਗ ਤਿਆਰ ਕਰਕੇ, ਠੀਕ ਹੈ ਜੀ, ਜਲ ਰੱਖ ਕੇ ਤੇ ਜੋਤ ਜਗਾ ਕੇ ਤੇ ਇਸ ਤਰ੍ਹਾਂ ਆਪਾਂ ਥੱਲੇ ਆਸਣ ਲਾ ਲੈਣਾ। ਆਸਣ ਲਾ ਕੇ ਆਪਾਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਤੇ ਉਹਦੇ ਵਿੱਚ ਇਹ ਹੁੰਦਾ ਗਾ ਵੀ ਪਹਿਲਾਂ ਪੰਜ ਜਪਜੀ ਸਾਹਿਬ, ਠੀਕ ਹੈ, ਤੇ ਉਸ ਤੋਂ ਬਾਅਦ 'ਚ ਦੋ ਚੌਪਈ ਸਾਹਿਬ, ਫਿਰ ਆਪਾਂ ਥੋੜ੍ਹੀ ਬ੍ਰੇਕ ਲੈ ਕੇ ਜਲ ਪਾਣੀ ਛਕ ਕੇ ਤੇ ਫਿਰ ਸੁਖਮਨੀ ਸਾਹਿਬ ਦਾ ਪਾਠ ਕਰਕੇ, ਉਹ ਤੋਂ ਬਾਅਦ ਛੇ ਪੌੜੀਆਂ ਆਨੰਦ ਸਾਹਿਬ ਦੀਆਂ, ਜਿਹਦੇ ਵਿੱਚ ਪਹਿਲੀਆਂ ਪੰਜ ਪੌੜੀਆਂ ਤੇ ਇੱਕ 40ਵੀਂ ਪੌੜੀ ਪੜ੍ਹ ਕੇ, ਅਰਦਾਸ ਕਰਕੇ ਤੇ ਆਪਾਂ ਜਿਹੜਾ ਦੇਗ ਬਣਾਈ ਹੈ ਉਹਨੂੰ ਭੋਗ ਲਵਾਉਣਾ। ਅੱਛਾ ਸੰਗਤ ਜੀ, ਜਿਹੜਾ ਭੋਗ ਆਪਾਂ ਲਵਾਉਣਾ, ਉਹ ਭੋਗ ਆਪਾਂ ਸ਼੍ਰੀ ਸਾਹਿਬ ਦੇ ਨਾਲ ਲਗਵਾਉਣਾ ਹੈਗਾ। ਜਿਨ੍ਹਾਂ ਨੇ ਤਾਂ ਅੰਮ੍ਰਿਤਪਾਨ ਕੀਤਾ ਹੋਇਆ, ਉਹਨਾਂ ਕੋਲ ਤਾਂ ਸ਼੍ਰੀ ਸਾਹਿਬ ਹੁੰਦਾ, ਤੇ ਜਿਨ੍ਹਾਂ ਨੇ ਨਹੀਂ ਅੰਮ੍ਰਿਤਪਾਨ ਕੀਤਾ ਹੋਇਆ, ਉਹ ਬਾਜ਼ਾਰ ਵਿੱਚੋਂ ਜਾਂ ਨਜ਼ਦੀਕੀ ਕਿਸੇ ਗੁਰਦੁਆਰੇ ਤੋਂ ਇਹ ਮਿਲ ਜਾਂਦਾ ਸ਼੍ਰੀ ਸਾਹਿਬ, ਤੇ ਉਹਦੇ ਨਾਲ ਆਪਾਂ ਇੱਕ ਵਾਰੀ ਭੋਗ ਲਵਾਉਣਾ ਹੈਗਾ ਤੇ ਵਾਰ-ਵਾਰ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਠੀਕ ਹੈ ਜੀ। ਤੇ ਭੋਗ ਲਵਾਉਣ ਤੋਂ ਬਾਅਦ ਆਪਣੀ ਜਦੋਂ ਅਰਦਾਸ ਪੂਰੀ ਹੋ ਗਈ, ਉਸ ਤੋਂ ਬਾਅਦ ਆਪਾਂ ਹੁਕਮਨਾਮਾ ਲੈਣਾ। ਹੁਕਮਨਾਮਾ ਲੈ ਕਰਕੇ ਤੇ ਸ਼ੁਕਰਾਨਾ ਕਰਕੇ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ੁਕਰ ਹੈ ਜਿਹੜਾ ਤੁਸੀਂ ਸਾਨੂੰ ਇਸ ਯੋਗ ਸਮਝਿਆ, ਤੁਸੀਂ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡਾ ਚੁਪਹਿਰਾ ਸਾਹਿਬ ਦੀ ਸੇਵਾ ਲਈ ਸਾਡੇ ਕੋਲੋਂ। ਕਿਉਂਕਿ ਜਦੋਂ ਤੱਕ ਉਹ ਆਪਣੇ ਅੰਗ ਸੰਗ ਸਹਾਈ ਨਹੀਂ ਨਾ ਹੁੰਦੇ ਗੇ, ਠੀਕ ਹੈ ਜੀ, ਉਦੋਂ ਤੱਕ ਆਪਾਂ ਗੁਰਬਾਣੀ ਨਾਲ ਵੀ ਨਹੀਂ ਜੁੜ ਸਕਦੇ ਗੇ। ਜੇ ਉਹ ਆਪਣੇ ਅੰਗ ਸੰਗ ਸਹਾਈ ਹੁੰਦੇ ਹੈ, ਉਹਨਾਂ ਦੀ ਆਪਣੇ ਤੇ ਕਿਰਪਾ ਹੁੰਦੀ ਹੈ, ਫੇਰ ਹੀ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ। ਤਾਂ ਇਸ ਤਰ੍ਹਾਂ ਅਰਦਾਸ ਕਰਕੇ ਜਿਹੜੀ ਦੇਗ ਹੈ ਉਹਨੂੰ ਸੰਗਤ ਦੇ ਵਿੱਚ ਆਪਾਂ ਵੰਡ ਦੇਣੀ ਹੈ, ਤੇ ਜਿਹੜਾ ਆਪਾਂ ਜਲ ਰੱਖਿਆ ਹੋਊਗਾ ਉਹਨੂੰ ਆਪਾਂ ਘਰ ਦੇ ਵਿੱਚ ਛਿੱਟਾ ਦੇਣਾ, ਤੇ ਘਰ ਦੇ ਵਿੱਚ ਛਿੱਟਾ ਦੇ ਕੇ ਬਾਕੀ ਜਿਹੜਾ ਕੁਛ ਜਲ ਬਚਿਆ ਉਹ ਆਪਾਂ ਜਿਹੜਾ ਆਪਣਾ ਪਰਿਵਾਰ ਹੈ ਉਹਦੇ ਵਿੱਚ ਉਹਨਾਂ ਨੂੰ ਆਪਾਂ ਛਕਾ ਦੇਣਾ ਜੀ। ਠੀਕ ਹੈ, ਇਸ ਤਰ੍ਹਾਂ ਇਹ ਹੈ ਘਰ ਦੇ ਵਿੱਚ ਕੱਟਣ ਦੀ, ਚੁਪਹਿਰਾ ਸਾਹਿਬ ਕੱਟਣ ਦੀ ਮਰਿਆਦਾ।
ਠੀਕ ਹੈ ਜੀ। ਤੇ ਜੇ ਚੁਪਹਿਰਾ ਸਾਹਿਬ ਦੇ ਟਾਈਮ ਦੀ ਆਪਾਂ ਗੱਲ ਕਰੀਏ ਤਾਂ ਗੁਰਬਾਣੀ ਪੜ੍ਹਨ ਦੇ ਲਈ ਕੋਈ ਟਾਈਮ ਨਹੀਂ ਹੁੰਦਾ ਗਾ, ਠੀਕ ਹੈ। ਪਰਮਾਤਮਾ ਕਦੇ ਨਹੀਂ ਆਪਾਂ ਨੂੰ ਕਹਿੰਦਾ ਗਾ ਕਿ ਮੇਰੇ ਲਈ ਆਹ ਟਾਈਮ ਹੈ। ਅੱਛਾ, ਜਿੱਦਾਂ ਅੰਮ੍ਰਿਤ ਵੇਲਾ ਨਾ, ਅੰਮ੍ਰਿਤ ਵੇਲਾ ਤਾਂ ਉਹਨਾਂ ਨੇ ਤਾਂ ਕਰਕੇ ਸਿੱਖਾਂ ਦੀ ਮਰਿਆਦਾ ਵਿੱਚ ਤਾਂ ਆਉਂਦਾ, ਕਿਉਂਕਿ ਅੰਮ੍ਰਿਤ ਵੇਲਾ ਜਿਹੜਾ ਹੈਗਾ ਉਹ ਉੱਥੇ ਉਦੋਂ ਸ਼ਾਂਤੀ ਹੁੰਦੀ ਹੈ, ਉਦੋਂ ਆਪਣਾ ਗੁਰੂ ਕੇ ਚਰਨਾਂ ਦੇ ਵਿੱਚ ਆਪਣੀ ਜਿਹੜੀ ਹਾਜ਼ਰੀ ਬਹੁਤ ਵਧੀਆ ਲੱਗਦੀ ਹੈ, ਆਪਣਾ ਮਨ ਬਹੁਤ ਟਿਕਦਾ ਹੈਗਾ। ਤਾਂ ਅੰਮ੍ਰਿਤ ਵੇਲਾ ਤਾਂ ਸਭ ਤੋਂ ਬੈਸਟ ਮੰਨਿਆ ਗਿਆ। ਵੈਸੇ ਗੁਰਬਾਣੀ ਪੜ੍ਹਨ ਦੇ ਲਈ ਕੋਈ ਟਾਈਮ ਨਹੀਂ ਹੈਗਾ ਗਾ, ਜਦੋਂ ਆਪਣਾ ਮਨ ਕੀਤਾ ਗਾ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਠੀਕ ਹੈ ਜੀ। ਤੇ ਜੇ ਘਰ ਦੇ ਵਿੱਚ ਮੈਂ ਵੀ ਇਸੇ ਤਰ੍ਹਾਂ ਜੇ ਚੁਪਹਿਰਾ ਕੱਟਦੀ ਹਾਂ ਤਾਂ 12 ਤੋਂ ਲੈ ਕੇ 4 ਵਜੇ ਤੱਕ ਮੈਂ ਕਦੇ ਚੁਪਹਿਰਾ ਨਹੀਂ ਕੱਟਿਆ, ਕਿਉਂਕਿ ਮੇਰਾ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਿ ਜਿਹੜਾ ਮੈਂ ਇੱਕ ਜੋਬ ਕਰਦੀ ਹਾਂ, ਮੈਂ ਟੀਚਰ ਹਾਂ, ਤੇ ਸੰਡੇ ਨੂੰ ਹੁੰਦਾ ਗਾ, ਇੱਕ ਸੰਡੇ ਹੀ ਹੁੰਦਾ ਗਾ ਜਿਹਦੇ 'ਤੇ ਆਪਾਂ ਘਰ ਦੇ ਵੀ ਕਈ ਕੰਮ ਕਰਨੇ ਹੁੰਦੇ ਆ। ਜਦੋਂ ਕਿਤੇ ਮੈਂ ਕਿਤੇ ਸ਼ਹੀਦਾਂ ਸਾਹਿਬ ਜਾਂਦੀ ਹਾਂ ਤਾਂ ਫਿਰ ਮੈਂ 12 ਤੋਂ 4 ਉੱਥੇ ਹਾਜ਼ਰੀ ਆਪਦੀ ਲਵਾ ਲੈਂਦੀ। ਪਰ ਜਦੋਂ ਵੀ ਮੈਂ ਘਰ 'ਚ ਚੁਪਹਿਰਾ ਕੱਟਦੀ ਹਾਂ ਤਾਂ ਸਵੇਰੇ ਮੈਂ 3 ਵਜੇ ਉੱਠ ਕੇ ਤੇ ਬੱਚਿਆਂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਚੁਪਹਿਰਾ ਸਾਹਿਬ ਦਾ ਆਪਦਾ ਪੂਰਾ ਕਰ ਲੈਂਦੀ ਹਾਂ, ਠੀਕ ਹੈ ਜੀ। ਤੇ ਜੇਕਰ ਮੇਰਾ ਨਾ ਵੀ ਪੂਰਾ ਹੋਵੇ, ਵਿੱਚ ਹੀ ਬੱਚੇ ਉੱਠੇ ਹੋਣ, ਫਿਰ ਮੈਂ ਆਪਦੀ ਬ੍ਰੇਕ ਲੈ ਕੇ ਵਿੱਚ ਜੀ, ਤਾਂ ਫਿਰ ਮੈਂ ਉਹਨਾਂ ਨੂੰ ਕੋਈ ਚਾਹ ਪਾਣੀ ਛਕਾ ਕੇ ਉਸ ਤੋਂ ਬਾਅਦ ਆਪਦਾ ਚੁਪਹਿਰਾ ਸਾਹਿਬ ਪੂਰਾ ਕਰ ਲੈਂਦੀ ਹਾਂ। ਤੇ ਇਸੇ ਤਰ੍ਹਾਂ ਤੁਸੀਂ ਵੀ ਜਿੱਦਾਂ ਵੀ ਤੁਹਾਨੂੰ ਟਾਈਮ ਸੈੱਟ ਆਉਂਦਾ ਹੈਗਾ, ਤੁਸੀਂ ਵੀ ਇਸ ਤਰ੍ਹਾਂ ਕੱਟ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।